ਮੈਂ ਕਿਧਰੇ ਸੁਤੇ ਸੀ ਇਹ ਸ੍ਰੀ ਰਾਗ ਦੇ ਇਸ ਸ਼ਬਦ ਦੀ ਕਥਾ ਸ਼ਿਕਾਗੋ ਗੁਰਦੁਆਰੇ ਸਭੰਭ ਕੀਤੀ ਮੈਨੂੰ ਨਹੀਂ ਪਤਾ ਸੀ ਉੱਤੇ ਸੈਂਟਿਸਟ ਬੈਠੇ ਹੋਏ ਨੇ ਇੱਕ ਸਿੰਘ ਸੀ ਛੋਟੀ ਦਾ ਸੈਂਟਿਸਟ ਨਾਲ ਸਾਹ ਦੇਸ਼ ਕੰਮ ਕਰਦਾ ਤਿੰਨ ਚਾਰ ਗੋਰੇ ਸਨ ਅਮਰੀਕਨ ਸਨ ਕਥਾ ਦੀ ਸਮਾਪਤੀ ਤਵਾਦੋ ਸਿੰਘ ਮੈਨੂੰ ਕਹਿਣ ਲਗਾ ਤੁਸੀਂ 6 ਦਿਨ ਤੋਂ ਜਿਹੜੀ ਕਥਾ ਕਰ ਰਹੇ ਹੋ ਇਹ ਤੁਸੀਂ ਸਮਾਂ ਘੜੋ ਤੇ ਤੁਹਾਨੂੰ ਦਿਖਾ ਦਈਏ ਤੁਸੀਂ ਕਥਾ ਜ਼ਬਾਨ ਨਾਲ ਸੁਣਾਈਏ ਇਹ ਹੀ ਕਥਾ ਤੁਹਾਨੂੰ ਅੱਖਾਂ ਨਾਲ ਦਿਖਾ ਦਈਏ ਗੱਲ ਉਹਨਾਂ ਦੀ ਮੇਰੀ ਸਮਝ وچ ਨਾ ਆਈ ਮੈਨੂੰ ਹੈਰਾਨ ਹੁਣ ਦੇਖ ਕੇ ਕਹਿਣ ਲੱਗੇ ਗੈਨੇ ਜੀ ਅਸੀਂ ਫਿਲਮ ਬਣਾ ਲਈਏ ਇਹ ਦੇਖ ਔਰ ਸਾਇੰਸ ਮਿਊਜ਼ੀਅਮ ਦੇ ਸਾਰਾ ਦਿਨ ਚੱਲਦੀ ਰਹਿੰਦੀ ਹੈ ਟੂਰਿਸਟ ਜਿੰਨੇ ਆਉਂਦੇ ਨੇ ਸਾਇੰਸ ਮਿਊਜ਼ੀਅਮ ਦੇਖਣ ਵਾਸਤੇ ਇਸ ਫਿਲਮ ਨੂੰ ਦੇਖ ਜਾਣੇ ਤੇ ਮੈਂ ਕਹ ਕੀ ਹੈ ਕਹਿੰਦਾ ਜੋ ਤੁਸੀਂ ਕਥਾ ਸੁਣਾਈ ਹੈ ਉਹ ਬਹੁਤ ਸਹੀ ਹੈ ਮੈਂ ਕ ਸਾਰਾ ਵਿਕਾਸ ਤੁਸੀਂ ਇਸ ਤਰੀ ਮੰਨਦੇ ਹੋ ਜਿਵੇਂ ਗੁਰਬਾਣੀ ਕਹਿੰਦੀ ਹੈ ਕਹਿੰਦੇ ਸਚਾਈ ਹੈ ਆਪ ਸੁਣ ਕੇ ਹੈਰਾਨ ਹੋਗੇ ਇਸਾਈ ਮਿਸ਼ਨਰੀਜ਼ ਉਹਨਾਂ ਨੇ ਜਲੂਸ ਕਢਿਆ ਸੀ ਉਸ ਫਿਲਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਸੀ ਪਾਲੇ ਬਿੱਲੇ ਬਣ ਕੇ ਕਿਉਂ ਉਹਦੇ ਚ ਬਾਰ ਬਾਰ ਦਾ ਜਨਮ ਸਾਬਤ ਹੋ ਗਿਆ ਤੇ ਬਾਰ-ਬਾਰ ਦੇ ਜਨਮ ਨੂੰ ਈਸਾਈ ਨਹੀਂ ਮੰਨਦੇ ਬਾਰ-ਬਾਰ ਦੇ ਜਨਮ ਨੂੰ ਇਸਲਾਮ ਨਹੀਂ ਮੰਨਦਾ ਬਾਰ-ਬਾਰ ਦੇ ਜਨਮ ਨੂੰ ਯਹੂਦੀ ਤੇ ਪਰਸੀ ਨਹੀਂ ਮੰਨਦੇ ਮਿਡਲ ਇਸ ਦੇ ਜਿਹੜੇ ਚਾਰ ਧਰਮ ਪੈਦਾ ਹੋਏ ਨੇ ਇਹ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ ਪੁਰਾਣਾ ਧਰਮ ਉਥੇ ਯਹੂਦੀ ਹੈ ਨਵਾਂ ਇਸਲਾਮ ਹੈ ਚਾਰੇ ਨਹੀਂ ਮੰਨਦੇ ਈਸਾਈ ਤੇ ਪਰਸੀ ਵੀ ਨਹੀਂ ਮੰਨਦੇ ਚਾਰ ਧਰਮ ਜਿਹੜੇ ਭਾਰਤ ਦੇ ਚ ਪੈਦਾ ਹੋਏ ਸਨਾਤਨ ਮਤ ਜੈਨ ਮਤ ਬੋਧ ਮਤ ਸੇਕ ਮਤ ਇਹ ਚਾਰੇ ਹੀ ਬਾਰ ਬਾਰ ਦੇ ਜਨਮ ਨੂੰ ਮੰਨਦੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਪਿਆਦੇ ਇਸਲਾਮ ਨੇ ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ ਰਵਿਦਾਸ ਬਹੁਤ ਜਨਮ ਬਿਛਰੇ ਥੇ ਮਾਰੋ ਇਹ ਜਨਮ ਤੁਮਾਰੇ ਰਿਖੇ ਬਾਰ ਬਾਰ ਦੇ ਜਨਮ ਨੂੰ ਸਿਰਫ ਭਾਰਤ ਦੇ ਚ ਮੰਦ ਜਿਹੜੇ ਧਰਮ ਚਾਰ ਪੈਦਾ ਹੋਏ ਨੇ ਇਸਲਾਮ ਨਹੀਂ ਮੰਨਦਾ ਇਸਾਈਤ ਨਹੀਂ ਮੰਨਦੀ ਯਹੂਦੀ ਨਹੀਂ ਮੰਨਦੇ ਆਰਸੀ ਨਹੀਂ ਮੰਨਦੇ ਉਸ ਫਿਲਮ ਦੇ ਵਿੱਚ ਬਾਰ ਬਾਰ ਜਨਮ ਸਾਬਤ ਹੋ ਗਿਆ ਪ੍ਰੋਟੈਸਟ ਕਰਦੋਂ ਉਹਨਾਂ ਨੇ ਪ੍ਰਦਰਸ਼ਨ ਹੀ ਕੀਤੀ ਜਲੂਸ ਕੱਢਿਆ ਅਖੇ ਫਿਲਮ ਬੰਦ ਹੋਣੀ ਚਾਹੀਦੀ ਹੈ ਜਿਹੜੇ ਮੌਜੂਦ ਹੈ ਸੈਂਟਿਸ ਨੇ ਫਿਰ ਉਹਨਾਂ ਨੇ ਸਮਝਾਇਆ ਇਹ ਤੇ ਫਿਰ ਤੋਂ ਤੁਸੀਂ ਉਹੀ ਕੁਝ ਕਰਨ ਲੱਗੇ ਹੋ ਜਿਹੜਾ ਤੁਹਾਡੇ ਬਜ਼ੁਰਗਾਂ ਨੇ ਗਲੇਲਿਆਂ ਨਾਲ ਕੀਤਾ ਸੀ ਉਹੀ ਕੁਝ ਕਰਨ ਲੱਗੇ ਇਹ ਤੇ ਸਚਾਈ ਹੈ ਇਹ ਤੇ ਸਚਾਈ ਹੈ ਮੈਨੂੰ ਉਹ ਫਿਲਮ ਦਿਖਾਉਣ ਵਾਸਤੇ ਲੈ ਗਏ ਮੈਂ ਕਿ ਦੇਖਣੀ ਹੈ ਨਹੀਂ ਤੇ ਦੇਖ ਕੇ 당 ਰਹਿ ਗਿਆ ਹੂ ਬਹੁ ਉਹ ਹੀ ਕੁਝ ਜੋ ਇਹ ਸ਼ਬਦ ਕਹਿ ਰਹੇ ਸਵਾ 500 ਸਾਲ ਪਹਿਲੇ ਦਾ ਇਹ ਮਹਾਵਾਕ 500 ਸਾਲ ਪਹਿਲੇ ਦਾ ਅੱਜ ਦਾ ਵਿਗਿਆਨ ਕਹਿੰਦਾ ਇਹੀ ਕੁਝ ਹੈ ਇਹੀ ਕੁਝ ਹੈ ਉਸ ਫਿਲਮ ਦੇ ਚ ਪਹਿਲੇ ধੁੰਦ ਦਿਖਾਉਂਦੇ ਨੇ ਫਿਰ ਇੱਕ ਜ਼ੋਰ ਦਾ ਧਮਾਕਾ ਹੁੰਦਾ ਹੈ ਆਵਾਜ਼ ਫਿਰ ਬੜੀ ਲਾਈਟ ਪ੍ਰਗਟ ਹੋ ਜਾਂਦੀ ਹੈ ਬੜਾ ਚਾਨਣਾ ਕਈ ਸੂਰਜ ਨੇਰੇ ਅਗਦੇ ਗੋਲੇ ਫਿਰ ਸਹਜੇ ਸਹਜੇ ਉਸ ਧੁੰਦ ਨੂੰ ਪਾਣੀ ਬਣਦਾ ਦਿਖਾਂਦੇ ਨੇ ਉਹਦੇ ਵਿੱਚ ਇਹ ਮੈਂ ਸਭ ਕੁਝ ਸਵਾਸੇ ਤੁਹਾਨੂੰ ਕਹਿ ਰਿਹਾ ਹਾਂ ਮੈਂ ਉੱਥੇ ਜੋ 6-7 ਦਿਨ ਬੋਲਿਆ ਕਿ ਕਾਫੀ ਦਿਨ ਮੈਂ ਉੱਥੇ ਹਾਜ਼ਰੀ ਭਰਦਾ ਰਿਹਾ ਇਸੇ ਹੀ ਸ਼ਬਦ ਦੀ ਮੈਂ ਦੀ ਰੂਪਰੇਖਾ ਦੇਖੀ ਉੱਥੇ ਹੈਰਾਨ ਹੋ ਗਿਆ ਮੇਰੀ ਅਕਲ ਵੀ ਅਜੋਕੀ ਸਾਇੰਸ ਇਹ ਹੀ ਕੁਝ ਕਹਿ ਰਹੀ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਠੀਕ ਹੈ ਧਾਰਮਿਕ ਰਹਿਬਰ ਨੇ ਮਹਾਨ ਸੰਗੀਤਕਾਰ ਨੇ ਗਾਮਦੇ ਗੁਰੂ ਨਾਨਕ ਆਪ ਸੰਨ ਮਰਦਾਨਿਆਂ ਬਾਣੀ ਆਈਏ ਰਬਾਬ ਛੇ ਤਾਂ ਬਾਣੀ ਮਰਦਾਨਿਆਂ ਨੂੰ ਨਹੀਂ ਆਈ ਗੁਰੂ ਨਾਨਕ ਨਾ ਆਈ ਗਾਵਦੇ ਗੁਰਨਾਣਕ ਆਪ ਸਨ ਮਰਦਾਨਾ ਸਿਰਫ ਨਾਲ ਰਵਾਬ ਹੋ ਜਾਂਦਾ ਸੀ ਵਕਤ ਦਾ ਰਾਗ ਗੁਰਨਾਣਕ ਗਾਉਂਦੇ ਨੇ ਵਕਤ ਦੀ ਰਾਗ ਨਹੀਂ ਗਾਉਂਦੇ ਨੇ ਸਮੇਂ ਦਾ ਰਾਗ ਗਾਉਂਦੇ ਨੇ ਦਿਨ ਦਾ ਰਾਗ ਤੋਂ ਦਿਨ ਨੂੰ ਗਾ ਰਹੇ ਨੇ ਰਾਤ ਦਾ ਰਾਗ ਤੋਂ ਰਾਤ ਨੂੰ ਗਾ ਰਹੇ ਨੇ ਦੁਪਹਿਰ ਦਾ ਰਾਗ ਤੋਂ ਦੁਪਹਿਰ ਨੂੰ ਗਾ ਰਹੇ ਨੇ ਸਮੇਂ ਦਾ ਰਾਗ ਗਾਉਂਦੇ ਨੇ ਸਮੇਂ ਦੀ ਰਾਗ ਨਹੀਂ ਗਾਉਂਦੇ ਨੇ ਜਦ ਕੀਰਤਨ ਸੁਣਨਾ ਹੋਵੇ ਫੋਡ ਮਰਦਾਨਾ ਕੀਰਤਨ ਸੁਣਾਉਂਦਾ ਹੈ ਜਦ ਬਾਣੀ ਆਉਂਦੀ ਹੈ ਗੁਰਨਾਣਿਕ ਆਪ ਗਾਉਂਦੇ ਨੇ ਔਰ ਗਜ਼ਬ ਦੀ ਗੱਲ ਹੈ ਕਿਸੇ ਕੋਲ ਸੰਗੀਤ ਸਿੱਖਿਆ ਨਹੀਂ ਕਿਸੇ ਕੋਲ ਕਵਿਤਾ ਸਿੱਖੀ ਨਹੀਂ ਜਿਵੇਂ ਪਹਾੜਾਂ ਦੇ سینੇ چیر ਕੇ ਝਰਨੇ ਨਿਕਲ ਪੈਂਦੇ ਨੇ ਇਸ ਤਰ੍ਹਾਂ ਹੀ ਗੁਰਨਾਣਿਕ ਦੇ ਅੰਦਰੋਂ ਸੰਗੀਤ ਨਿਕਲਿਆ ਹੈ ਕਵਿਤਾ ਨਿਕਲੀ ਹੈ ਬ੍ਰह्म ਗਿਆਨ ਨਿਕਲਿਆ ਹੈ ਈਸ਼ਵਰੀ ਚਿੰਤਨ ਨਿਕਲਿਆ ਹੈ ਮਹਾਰਾਜ ਕਹਿੰਦੇ ਨੇ ਅਰਵਦ ਨਰਵਦ ਧੁੰਦੋਕਾਰਾ ਧਰਨ ਨ ਗਗਨਾ ਹੁਕਮ ਅਪਾਰਾ ਨਾ ਦਿਨ ਰਹਿ ਨਾ ਚੰਦ ਨਾ ਸੂਰਜ ਸੁੰਨੇ ਸੁਨ ਰਹਾ ਹਾਂ ਦਾ ਦਿਨ ਨਹੀਂ ਸੀ ਰਾਤ ਨਹੀਂ ਸੀ ਜ਼ਮੀਨ ਨਹੀਂ ਸੀ ਆਸਮਾਨ ਨਹੀਂ ਸੀ ਸੂਰਜ ਨਹੀਂ ਸੀ ਚੰ드ਰਾ ਨਹੀਂ ਸੀ ਕੁਝ ਵੀ ਨਹੀਂ ਸੀ ਸਨਾਟਾ ਸੀ ਧੁੰਦ ਸੀ ਤੇ ਸੁੰਨ ਸੀ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਹੈ ਫਿਰ ਇਸੇ ਧੁੰਦ ਦੇ ਵਿੱਚ ਇੱਕ ਦਿਨ ਮੈਂ ਫਿਰ ਅਰਜ਼ ਕਰਾਂ ਇੱਕ ਦਿਨ ਮੈਂ ਮਜਬੂਰੀ ਚ ਕਹਿ ਰਿਹਾ ਦਿਨ ਨਹੀਂ ਸੀ ਹੁਣ ਬਿਆਨ ਕਿਵੇਂ ਕਰੀਏ ਦੋਂ ਦਸੀ ਤੇ ਮੂੰਹ ਨਿਕਲੇਗਾ ਇੱਕ ਦਿਨ ਇੱਕ ਦਿਨ ਤੇ ਹੈ ਹੀ ਨਹੀਂ ਸੀ ਇੱਕ ਆਵਾਜ਼ ਹੋਈ ਬਹੁਤ ਵੱਡੀ ਹੈ ਉਸ ਆਵਾਜ਼ ਨਾਲ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ ਬਾਓ ਅਨੰਤ ਸੂਰਜ ਪ੍ਰਗਟ ਹੋ ਗਏ ਕੀਤਾ ਪਸਾਓ ਏਕੋ ਕਵਾ ਫੜੇ ਵਿੱਚੋਂ ਕੋਈ ਮਾਲਵੇ ਦੇ ਬੈਠੇ ਹਨ ਮਾਲਵੇ ਦੇ ਵਿੱਚ ਬੋਲਣ ਨੂੰ ਕੂਣਾ ਕਹਿੰਦੇ ਨੇ ਫਲਾਣਾ ਕੁੰਦਾ ਪਿਆ ਬੋਲਦਾ ਪਿਆ ਅੱਜ ਵੀ ਇਹ ਨਹੀਂ ਕਿ ਪੁਰਾਣੇ ਸਮਝ ਅੱਜ ਵੀ ਕਹਿੰਦੇ ਨੇ ਕੀ ਕੁੰਦਾ ਪਿਆ ਕੀ ਬੋਲ ਰਹੇ ਫੁਲਾਣਾ ਕੁੰਦਾ ਪਿਆ ਫੁਲਾਣਾ ਬੋਲ ਰਿਹਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਸ਼ਬਦ ਨੂੰ ਵਰਤਦੇ ਨੇ ਕੀਤਾ ਪਸਾਓ ਏਕੋ ਕਵਾਓ ਇੱਕ ਕਵਾਓ ਇੱਕ ਬੋਲ ਇੱਕ ਆਵਾਜ਼ ਹੋਏਗੀ ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲਖ ਦਰਿਆ ਇਥੇ ਲਖਦੇ ਅਰਥ ਵੀ ਇਹ ਹੀ ਨੇ ਜੋ ਲਖੇ ਨਹੀਂ ਜਾ ਸਕਦੇ ਜਿਨ੍ਹਾਂ ਦੀ ਗਿਣਤੀ ਨਹੀਂ